ਕੀ ਬਣਾਵਾ ਪ੍ਰਿਆਪਿਕਲ ਮੈਂ ਕਿਹਾ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚੋਂ ਟਹਿੜ ਆਇਆ ਸੀ ਕੱਲ ਨੂੰ 4:30 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਕਾ ਫੌਜ ਦੇ ਕੰਮ ਕਰਦੇ ਸਾਮ ਟਾਈਮ ਕੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਨਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਦਮਪੁਰ ਲੈ ਕੇ ਤੇ ਬਾਅਦ ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਡੈਡ ਬੋਡੀ ਆ ਹਾਂਜੀ ਜਿਹੜੀ ਅੱਜ ਫਿਰ ਤੁਹਾਡੀ ਗੱਲ ਹੋਈ ਹੈ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿਗਰੇਜਮੈਂਟ 'ਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪੌਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਾਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਨਾਂ ਲੌਂਗ ਰੂਟ ਆ 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਥੇ ਰੱਖਣਗੇ ਤੇ ਸੰਸਕਾਰ ਦੀ ਸੰਭਾਵਨਾ ਤੁਮਲੇ ਦਾ ਕਾਲ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਹੈ ਨੌਕਰੀ ਕਰਦੇ ਆ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਹੈ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਣਾ ਕਰ ਗਏ ਸੀ ਹਾਂ ਸਹੀ ਪੜ੍ਹ। ਮੇਰਾ ਨਾਮ ਮਨਜਿੰਦਰ ਕੋਰ। ਕੋਰ ਦੇ ਕਿਲੇ ਤੋਂ ਸੀ ਮੀਂਗੀ। ਮੇਰਾ ਦੋਤਾ ਸੀ ਮੇਰੇ ਨਾਲ ਦਾ ਬੇਟਾ ਸੀ। ਜਿਵੇਂ ਇੱਕ ਦੁਕਾਨਦਾਰ। ਦੁਕਾਨਦਾਰ ਫੌਜ 'ਚ ਨੌਕਰੀ ਕਰਦਾ ਸੀ। ਤੇ ਉੱਥੇ ਕੰਮ ਕਰ ਕਰਦੇ ਕੋਈ ਉਹਦੇ ਸਾਥ ਲੱਗੀ ਆ। ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰੀਅਕੋਸ਼ ਕਰ ਦਿੱਤਾ। ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਤਾ ਵੀ ਗਿਆ ਹੋਣਾ ਲੈਣ ਵਾਸਤੇ। ਅਜੇ ਤੱਕ ਘਰ ਨਹੀਂ।

ਪਰਵਾਰਕ ਖਿਸ਼ੀ ਉਹਨ ਮੇਰੀ ਉਹ ਜਿਹੜੀ ਨੌ ਰਾਨੀ ਪੋਤਰੀ ਆ ਤੇ ਮੇਰੇ ਨਣਾਣ ਆ ਉਹਨਾਂ ਦੇ ਨਾਲੇ ਦਾਦੀ ਦਾਦਾ ਬੁੱਢੇ ਬੈਠੇ ਸਾਰੇ ਸਾਡੀ ਕਿੰਨੀ ਉਮਰ ਹਾਂਜੀ ਪੋਤਰੀ ਕਿੰਨੇ ਸਾਲ ਦੇ ਪੋਤਰੀ 5-4-5 ਸਾਲ ਦੇ ਪਿਕਚਰ ਨਾ ਬਖਿਆ ਬੜੀ ਕਲ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚੋਂ ਟਹਿੜ ਆਇਆ ਤੇ ਕੱਲਾਂ ਨੂੰ ਸੋਨੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇਤਾਂ ਫੌਜ ਦੇ ਕੰਮ ਕਰਦੇ ਸਾਮ ਟਾਈਮ ਕੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਆ ਲੋਡਿੰਗ ਚੈੱਕ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡੋ ਹਸਪੀਟਲ ਉਦਮਪੁਰ ਲੈ ਗਏ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਦਾ ਡੈਡ ਬੋਡੀ ਆ ਹਾਂ ਜੀ ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਹੈ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਅਗਰੀਮੈਂਟ ਚ ਜੌਬ ਕਰਦੇ ਆ ਉਹ ਕੱਲ ਜਿੱਦੋਂ 4:30 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਡ ਸਾਹਿਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਾਣ ਨਾਲ ਲੌਂਗ ਰੂਟ ਆ 6-7 ਘੰਟੇ ਲੱਗ ਜਾਂਦੇ ਆ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬਰੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉੱਥੇ ਰੱਖਣਗੇ ਤੇ ਸੰਸਕਾਰ ਦੀ ਸੁਭਾਵਨਾ ਕਮਲੇ ਦਾ ਕਾਲ ਸੰਸਕਾਰ ਦੀ ਸੁਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੁਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਇਹਨਾਂ ਦੀ ਸਪੂਰ ਪਰਵਰਤਕ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ

ਮੈਂ ਕੋਸ਼ਿਸ਼ ਕਰ ਦਿੱਤਾ ਕਿ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਘਰ ਤੋਂ ਵੀ ਗਿਆ ਹੋਇਆ ਲੈਣ ਵਾਸਤੇ ਅਜੇ ਤੱਕ ਘਰ ਨਹੀਂ ਰਿਸ਼ਤੇ ਵਿੱਚ ਤੁਹਾਡੀ ਕੀ ਲੱਗੀ ਮੇਰਾ ਦੋਤਾ ਸੀ ਮੇਰੀ ਨਾਨਾਣ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਨ ਜੀ ਜੋ ਮੇਰੇ ਨਾਨਾਣ ਦਾ ਆਦਮੀ ਸੀ ਚੁੱਪਚਾਪ ਬੱਚੇ ਸ਼ਾਦੀ ਕਿ ਚਲਾ ਗਿਆ ਸੀ ਸ ਤੇ ਸਾਰੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਸੀ ਮੇਰਾ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਇਨਾ ਕਨਾਂ ਦਿਨ ਸਿੱਖ ਨਹੀਂ ਬੱਚੇ ਦੀ ਘਰ ਸਭ ਬਹੁਤ ਚੰਗਾ ਪਰਿਵਾਰ ਚੋਂ ਪਿੱਛੇ ਘੁੰਮ ਪਰਿਵਾਰ ਵਿੱਚ ਪਿਛੇ ਮੇਰੀ ਉਹ ਜਿਹੜੀ ਨੌਰਾਨੀ ਪੋਤਰੀ ਆ ਤੇ ਮੇਰੇ ਨਾਨਾ ਆ ਉਹਨਾਂ ਦੇ ਨਾਲ ਦਾਦੀ ਦਾਦਾ ਬੁੱਢੇ ਬੈਠੇ ਹਾਂ ਜੀ ਦਾਦੀ ਟਿਕ ਦੀ ਘਰੇ ਹਾਂ ਜੀ ਪੋਤਰੀ ਕਿੰਨੇ ਤੋਂ ਪੋਤਰੀ 5 4 5 ਸਾਲ ਦੀ ਹੈ